ਚੰਗੇ ਵਿਚਾਰ ਪ੍ਰੋਗਰਾਮ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜ਼ਿੰਦਗੀ ਪਰਮਾਤਮਾ ਵੱਲੋਂ ਦਿੱਤਾ ਇੱਕ ਬਹੁਤ ਹੀ ਖੂਬਸੂਰਤ ਤੇ ਅਨਮੋਲ ਤੋਹਫ਼ਾ ਹੈ। ਉਹ ਕਹਿੰਦੇ ਨੇ ਕਿ ਚੁਰਾਸੀ ਲੱਖ ਜੂਨੀ ਭੁਗਤਣ ਤੋਂ ਬਾਅਦ ਮਨੁੱਖੀ ਦੇਹ ਮਿਲਦੀ ਹੈ, ਫਿਰ ਕਿਉਂ ਨਾ ਇਸ ਜ਼ਿੰਦਗੀ ਨੂੰ ਖੁੱਲ੍ਹ ਕੇ ਜਿਊਈਏ। ਤੇ ਜ਼ਿੰਦਗੀ ਆਪਾਂ ਨੂੰ ਕੋਈ ਪਰਮਾਤਮਾ ਨੇ ਸਜ਼ਾ ਨਹੀਂ ਲਾਈ ਹੋਈ ਵੀ ਜਿਹੜੀ ਆਪਾਂ ਇਹ ਸਜ਼ਾ ਕੱਟਣ ਆਏ ਹਾਂ ਇੱਥੇ, ਤੇ ਨਾ ਹੀ ਕੋਈ ਸਮਾਂ ਪੂਰਾ ਕਰਨ ਆਏ ਹਾਂ, ਹੈ ਨਾ। ਤੇ ਇਸ ਧਰਤੀ 'ਤੇ ਆਪਾਂ ਜ਼ਿੰਦਗੀ ਜਿਉਣ ਆਏ ਹਾਂ, ਇਸ ਲਈ ਇਸ ਨੂੰ ਖੁੱਲ੍ਹ ਕੇ ਜਿਉਇਆ ਕਰੋ, ਕਿਉਂਕਿ ਇਨਸਾਨ ਉਹੀ ਹੈ ਜਿਹੜਾ ਨਿੱਤ ਨਵੀਆਂ ਚੁਣੌਤੀਆਂ ਦਾ ਸਾਹਮਣਾ ਕਰਦਾ ਹੋਇਆ ਹਰੇਕ ਮੁਸ਼ਕਲ ਨੂੰ ਪਾਰ ਕਰਕੇ ਜ਼ਿੰਦਗੀ ਜਿਉ ਰਿਹਾ। ਇਸੇ ਨੂੰ ਜ਼ਿੰਦਗੀ ਕਹਿੰਦੇ ਨੇਗੇ। ਜਿਹੜਾ ਇਨਸਾਨ ਮੁਸ਼ਕਲਾਂ ਨੂੰ ਕ- ਦੇਖ ਕੇ ਘਬਰਾ ਜਾਂਦਾ, ਥੱਕ ਹਾਰ ਜਾਂਦਾ, ਜਦੋਂ ਇਨਸਾਨ ਥੱਕ ਗਿਆ ਉਹਨੂੰ ਮੰਨ ਲਓ ਉਹ ਜ਼ਿੰਦਗੀ ਨੂੰ ਬਰਦਾਸ਼ਤ ਕਰ ਰਿਹਾ। ਇਸ ਲਈ ਕਦੇ ਵੀ ਅਜਿਹੀ ਨੌਬਤ ਨਾ ਆਉਣ ਦਿਆ ਕਰੋ, ਹਮੇਸ਼ਾ ਨਾ ਚੜ੍ਹਦੀ ਕਲਾ ਵਿੱਚ ਰਿਹਾ ਕਰੋ। ਇੱਕ ਗੱਲ ਹੋਰ ਨਾ, ਲੋਕਾਂ ਦੀ ਬਹੁਤੀ ਪਰਵਾਹ ਨਾ ਕਰਿਆ ਕਰੋ। ਲੋਕ ਕਹਿੰਦੇ ਹੁੰਦੇ ਕਿਸੇ ਨੂੰ ਜਿਉਣ ਨਹੀਂ ਦਿੰਦੇ। ਜੇ ਇਹਨਾਂ ਲੋਕਾਂ ਖਾਤਰ ਤੁਸੀਂ ਆਪਣੀ ਗਰਦਨ ਵੀ ਕਟਾ ਦਿਓਗੇ ਨਾ, ਤਾਂ ਪਤਾ ਇਹ ਕੀ ਕਹਿਣਗੇ, ਇਹ ਗਰਦਨ ਨਾ ਗਲਤ ਢੰਗ ਨਾਲ ਕੱਟੀ ਗਈ, ਇੱਥੋਂ ਨਹੀਂ ਇੱਥੋਂ ਕੱਟਣੀ ਚਾਹੀਦੀ ਸੀ। ਇਸ ਲਈ ਜਿਵੇਂ ਤੁਹਾਨੂੰ ਸਹੀ ਲੱਗਦਾ ਨਾ, ਤੁਸੀਂ ਆਪਣੀ ਜ਼ਿੰਦਗੀ ਨੂੰ ਉਸ ਤਰ੍ਹਾਂ ਹੀ ਇੰਜੋਏ ਕਰੋ, ਲੋਕਾਂ ਦੀ ਪਰਵਾਹ ਕੀਤੇ ਬਿਨਾਂ ਆਪਣੇ ਢੰਗ ਨਾਲ ਜ਼ਿੰਦਗੀ ਜਿਉ। ਹੁਣ ਜ਼ਿਆਦਾਤਰ ਲੋਕਾਂ ਦਾ ਕੀ ਰੂਟੀਨ ਹੁੰਦਾ ਨਾ ਵੀ ਸਵੇਰੇ ਉੱਠਦੇ ਆ, ਉੱਠ ਕੇ ਕੰਮ 'ਤੇ ਚਲੇ ਜਾਣਗੇ, ਕੰਮ ਤੋਂ ਆਉਂਦੇ ਆ ਕੇ ਸੌਂ ਜਾਂਦੇ ਆ, ਕੋਈ ਨਵੀਂ ਐਕਟੀਵਿਟੀ ਨਹੀਂ ਉਹਨਾਂ ਨੇ ਕਰਨੀ। ਬਸ ਉਹਨਾਂ ਦੀ ਜ਼ਿੰਦਗੀ ਕੀ ਹੈ, ਆਹੀ ਹੈ ਵੀ ਸਵੇਰੇ ਕੰਮ 'ਤੇ ਜਾਓ, ਸ਼ਾਮ ਨੂੰ ਥੱਕ ਹਾਰ ਕੇ ਸੌਂ ਜਾਓ। ਇਹਨੂੰ ਜ਼ਿੰਦਗੀ ਜਿਉਣਾ ਨਹੀਂ ਕਹਿੰਦੇ ਆਪਾਂ, ਇਹਨੂੰ ਬਰਦਾਸ਼ਤ ਕਰਨਾ ਕਹਿ ਸਕਦੇ ਹਾਂ, ਕਿਉਂਕਿ ਬਰਦਾਸ਼ਤ ਕਰਨਾ ਨਾਲ ਇਨਸਾਨ ਹੀ ਇਸ ਤਰ੍ਹਾਂ ਕਰੂਗਾ। ਇੱਕ ਆਪਣੇ ਆਲੇ ਦੁਆਲੇ ਨਾ ਕਹਿੰਦੇ ਹੁੰਦੇ ਆ ਲੋਕਾਂ ਵਿੱਚ ਬੈਠਣੀ ਉੱਠਣੀ ਉਹਨਾਂ ਲੋਕਾਂ ਨਾਲ ਕਰੋ ਜਿਨ੍ਹਾਂ ਦੀ ਸੋਚ ਪੋਜ਼ੀਟਿਵ ਹੋਵੇ। ਜਿਹੜੀ ਢਹਿੰਦੀ ਕਲਾ ਵਾਲੇ ਲੋਕ ਹੈ ਉਹਨਾਂ ਤੋਂ ਹਮੇਸ਼ਾ ਨਾ ਦੂਰੀ ਬਣਾ ਕੇ ਰੱਖੋ, ਕਿਉਂਕਿ ਉਹ ਆਪ ਤਾਂ ਢਹਿੰਦੀ ਕਲਾ 'ਚ ਰਹਿੰਦੇ ਹੀ ਆ, ਉਹ ਤੁਹਾਨੂੰ ਵੀ ਉਸ ਤਰ੍ਹਾਂ ਹੀ ਬਣਾ ਦੇਣਗੇ। ਕਿਉਂਕਿ ਕਹਿੰਦੇ ਹੁੰਦੇ ਜੈਸੀ ਸੰਗਤ ਵੈਸੀ ਰੰਗਤ। ਇਸ ਲਈ ਚੰਗੀ ਸੰਗਤ, ਚੰਗਾ ਸਾਥ ਹੈ ਇਨਸਾਨ ਨੂੰ ਚੰਗਾ ਬਣਾ ਦਿੰਦੀ ਹੈ। ਇੱਕ ਸਮਾਂ ਹੈਗਾ, ਸਮੇਂ ਦੀ ਕਦਰ ਜ਼ਰੂਰ ਕਰਿਆ ਕਰੋ, ਕਿਉਂਕਿ ਇੱਕ ਵਾਰੀ ਲੰਘਿਆ ਵੇਲਾ ਕਿ ਮੁੜ ਕੇ ਹੱਥ ਆਉਂਦਾ ਨਹੀਂ। ਅਤੇ ਇਹ ਸਮਾਂ ਹੈ ਜਿਹੜਾ, ਇਹਨੂੰ ਬਰਬਾਦ ਨਾ ਕਰਿਆ ਕਰੋ। ਆਪਣੇ ਦੋਸਤਾਂ ਮਿੱਤਰਾਂ ਲਈ, ਆਪਣੇ ਪਰਿਵਾਰ ਲਈ ਸਮਾਂ ਜ਼ਰੂਰ ਕੱਢਿਆ ਕਰੋ ਅਤੇ ਨਵੀਆਂ ਗੱਲਾਂ, ਨਵੀਆਂ ਚੀਜ਼ਾਂ ਜ਼ਰੂਰ ਸਿੱਖੋ।
ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ ਕੰਮ ਕਰਨ ਦੀ। ਇਹ ਨਾ ਸੋਚੋ ਜੀ ਮੈਂ ਤਾਂ ਪੰਜਾਹ ਦਾ ਹੋ ਗਿਆ, ਮੈਂ ਪਚਵੰਜਾ ਦਾ ਹੋ ਗਿਆ, ਹੁਣ ਮੈਂ ਕੀ ਕਰਨਾ, ਹੁਣ ਤਾਂ ਮੈਂ ਰਿਟਾਇਰਮੈਂਟ ਦੇ ਨੇੜੇ। ਨਾ, ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਇਨਸਾਨ ਹਮੇਸ਼ਾ ਵਿਦਿਆਰਥੀ ਹੀ ਰਹਿੰਦਾ ਜੀ ਜਾਵੇ ਚਾਹੇ ਤਾਂ। ਅਤੇ ਉਹ ਸਗੋਂ ਜਦੋਂ ਆਪਾਂ ਨਵੀਆਂ ਤਜਰਬੇ ਕਰਦੇ ਹਾਂ, ਨਵੀਆਂ ਚੀਜ਼ਾਂ ਸਿੱਖਦੇ ਹਾਂ ਨਾ, ਤਾਂ ਇੱਕ ਉਤਸ਼ਾਹ ਜਿਹਾ ਪੈਦਾ ਹੁੰਦਾ ਵੀ ਹਾਂ ਮੈਂ ਇਹ ਮੈਂ ਵੀ ਕਰ ਸਕਦਾ, ਇਹ ਇਹ ਕੋਈ ਔਖੀ ਗੱਲ ਨਹੀਂ। ਅਤੇ ਜੇ ਸੌਂ ਕੇ ਜਾਂ ਰੋ ਧੋ ਕੇ ਕੱਟ ਲਓਗੇ ਜ਼ਿੰਦਗੀ ਨੇ ਲੰਘ ਤਾਂ ਫਿਰ ਵੀ ਜਾਣਾ ਹੀ ਹੈ, ਹੈ ਨਾ। ਇਸ ਲਈ ਕਿਉਂ ਨਾ ਖੁਸ਼ ਦਿਲ ਅਤੇ ਜਿੰਦਾ ਦਿਲੀ ਨਾਲ ਜਿਉਂ ਕੇ ਜਾਈਏ, ਜਿਹਦੇ ਨਾਲ ਚਾਰ ਲੋਕ ਵੀ ਯਾਦ ਕਰਨ ਵੀ ਹਾਂ ਭਾਈ ਉਹ ਫਲਾਨਾ ਬੰਦਾ ਆਇਆ ਸੀ। ਅਤੇ ਇਸ ਲਈ ਹਮੇਸ਼ਾ ਨਾ ਕਹਿੰਦੇ ਹੁੰਦੇ ਆ ਚੜ੍ਹਦੀ ਕਲਾ ਵਿੱਚ ਰਹਿਣਾ ਚਾਹੀਦਾ ਅਤੇ ਖੁਸ਼ ਰਹਿਣਾ ਚਾਹੀਦਾ, ਅਤੇ ਇਸੇ ਨੂੰ ਜ਼ਿੰਦਗੀ ਕਹਿੰਦੇ ਨੇ। ਸੁਚੱਜੀ ਜ਼ਿੰਦਗੀ ਜਿਉਣ ਲਈ ਨਿਮਰਤਾ, ਪਿਆਰ ਅਤੇ ਆਪਣੇਪਨ ਦੀ ਲੋੜ ਹੁੰਦੀ ਹੈ ਅਤੇ ਹੋਰ ਕੁਛ ਨਹੀਂ ਚਾਹੀਦਾ। ਕੋਈ ਬਹੁਤੀਆਂ ਮਹਿੰਗੀਆਂ ਚੀਜ਼ਾਂ ਦੀ ਲੋੜ ਨਹੀਂ ਹੁੰਦੀ ਜ਼ਿੰਦਗੀ ਜਿਉਣ ਨੂੰ। ਐਵੇਂ ਮਰੂ ਮਰੂ ਨਾ ਕਰੀ ਜਾਇਆ ਕਰੋ, ਮੈਥੋਂ ਆਹ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਸਾਰਾ ਕੁਛ ਆਪਣੇ ਹੱਥ ਵੱਸ ਹੈ। ਜ਼ਿੰਦਗੀ ਨੂੰ ਖੂਬਸੂਰਤ ਬਣਾਉਣਾ ਆਪਣੇ ਸਾਰੇ ਹੈ। ਜ਼ਿੰਦਗੀ ਕਹਿੰਦੇ ਹੁੰਦੇ ਆ ਇੱਕ ਅਧੂਰੀ ਕਿਤਾਬ ਹੈ, ਜਿਹਦਾ ਹਰ ਪੰਨਾ ਨਾ ਜਦੋਂ ਆਪਾਂ ਪੜ੍ਹਦੇ ਹਾਂ ਇੱਕ ਆਪਾਂ ਨੂੰ ਨਵਾਂ ਅਭਿਆਸ ਕਰਨ ਨੂੰ ਮਿਲਦਾ। ਇਹ ਆਪਣੇ ਸਾਰੇ ਹੈ ਵੀ ਆਪਾਂ ਜ਼ਿੰਦਗੀ ਨੂੰ ਕਿਸ ਢੰਗ ਨਾਲ ਜਿਉਣਾ, ਕਿਸੇ ਸੁਚੱਜੇ ਢੰਗ ਨਾਲ ਜਿਉਣਾ ਜਾਂ ਰੋ ਧੋ ਕੇ ਜ਼ਿੰਦਗੀ ਪੂਰੀ ਕਰਨੀ ਹੈਗੀ। ਪਿਆਰ, ਨਿਮਰਤਾ ਅਤੇ ਜਿੰਦਾ ਦਿਲੀ ਨਾਲ ਇਨਸਾਨ ਆਪਣੀ ਜ਼ਿੰਦਗੀ ਨੂੰ ਬਹੁਤ ਹੀ ਖੂਬਸੂਰਤ ਬਣਾ ਸਕਦਾ। ਧੰਨਵਾਦ।